ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੱਲ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਖਾਲੜਾ ਪਿੰਡ, ਕਲਸੀਆਂ ਵਾਂ, ਦਲੀਰੀ, ਮਾੜੀ, ਮੇਗਾ, ਇਹ ਪਿੰਡ ਦੋਸਤੋ ਬਿਲਕੁਲ ਨੇੜੇ ਨੇੜੇ ਆ। ਤੇ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ ਦੋਸਤੋ। ਵੀਰ ਗੁਰਲਾਲ ਸਿੰਘ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਿੰਨ ਮੱਝਾਂ ਦੋਸਤੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਦਿਖਾਉਣੀਆਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ, ਇੱਕ ਤੋਕੜ ਗੱਭਣ ਦਿਖਾਵਾਂਗੇ। ਸੋ ਆਲਮੋਸਟ ਪਸ਼ੂ ਜਿੰਨੇ ਵੀ ਦਿਖਾਉਣੇ ਆ ਸਾਰੇ ਦੁੱਧ ਤੇ ਚੱਲਦੇ ਪਏ ਆ, ਇਸ ਕਰਕੇ ਕੋਈ ਮੇਰਾ ਵੀਰ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਆ ਜੀ। ਸੋ ਰੇਟ ਭਾਅ ਪੜਤਾ ਕੀ ਰਹਿਣ ਵਾਲਾ, ਕਿੰਨਾ ਮਿਲਕ ਕਿੰਨਾ ਦੁੱਧ ਥੱਲੇ ਹੈਗਾ ਇਹਨਾਂ ਪਸ਼ੂਆਂ ਦੇ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਡਿਟੇਲ। ਲਾਲ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਮਹਾਰਾਜ? ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਤੇ ਗੁਰਲਾਲ ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਚਾਰ ਪਸ਼ੂ ਆਪਣੇ ਕੋਲ ਆ।
ਹਾਂਜੀ ਸੰਧੂ ਸਾਹਿਬ, ਚਾਰੇ ਪਸ਼ੂ ਆ, ਚਾਰੇ ਸੂਏ ਸਵਾਏ ਆ, ਨਗੀਨੇ ਹੀ ਆ ਸਾਰੇ।
ਅੱਛਾ ਜੀ, ਆਹ ਠੀਕ ਹੈ ਜੀ।
ਹਾਂਜੀ, ਆਹ ਮੱਝ, ਹਾਂਜੀ ਆਹ ਮੱਝ ਹੈਗੀ ਯਾਰ ਕੀ ਦੂਜੇ ਸੂਏ, ਇਹ ਤਿੰਨਾਂ ਮਹੀਨਿਆਂ ਦੀ ਗਾਂ ਗੱਭਣ ਜੇ, ਚੈੱਕ ਪਾਸ ਹੱਥੀ ਆਪਾਂ ਲਿਆ ਕੇ ਕਰਾਈ ਆ।
ਉਹ ਹਰ ਵਾਰ ਹੀ ਹੁੰਦੇ ਆਪਣੇ ਕੋਲ ਨਗੀਨੇ ਹੈ। ਵਾਹ, ਹਾਂ ਹਾਂ
ਨੌ ਲੀਟਰ ਇਹ ਥੱਲੇ ਮਿੰਤੀ ਵਾਲਾ ਦੁੱਧ ਜੇ ਇਸ ਤਰ੍ਹਾਂ ਮਿਲਦੀ ਧਾਰ ਤੇ ਕਰਮ ਵਾਲੀ।
ਠੀਕ ਹੈ ਜੀ।
ਹਾਂ, ਕੋਈ ਇਹਨੂੰ ਟੀਕਾ ਨਹੀਂ, ਪੰਗਾ ਨਹੀਂ, ਇਸ ਤਰ੍ਹਾਂ ਹੀ ਦੋਵੇਂ ਟਾਈਮ।
ਹਾਂ ਹਾਂ, ਨੌ ਲੀਟਰ ਦੁੱਧ, ਗੱਭਣ ਕਿੰਨੇ ਟਾਈਮ ਦੀ?
ਗੱਭਣ ਤਿੰਨਾਂ ਮਹੀਨੇ ਸੰਧੂ ਸਾਹਿਬ, ਚੈੱਕ ਪਾਸ ਕਰਾਈ, ਉਤਰਾ ਆਪਾਂ ਨੇ ਧਾਰਾਂ ਮਾਰ ਕੇ ਵਿਖਾਉਣੀਆਂ। ਮੇਰੇ ਨਾਲ ਭੂੰਡ ਜਿਹਾ ਲੜ ਗਿਆ ਤੇ ਉਹਦੇ ਕਾਰਨ ਮੋਟਰ ਨਹੀਂ ਬੰਦ ਹੋਣ ਡਈ, ਦੇਖੋ।
ਹਾਂ ਹਾਂ, ਆਹ ਦਾਰੇ, ਮੈਂ ਕਿਹਾ ਦਾਰੇ ਭਲਵਾਨ ਜਿਹੜਾ ਹੱਥ ਬਣ ਗਿਆ ਹੈ।
ਹਾਂ, ਨਾ ਹੀ ਇਸ ਤਰ੍ਹਾਂ ਬਣੇ ਤੇ ਜੱਗਾ ਜੇ, ਹੁਣ ਡੰਗਰ ਨਹੀਂ ਜਾਣੇ।
ਅੱਛਾ, ਔਖਾ ਹੋ ਜਾਂਦਾ।
ਹਾਂ,
ਠੀਕ ਆ, ਤੇ ਕੋਈ ਗੱਲ ਨਹੀਂ, ਨੌ ਕਿਲੋ ਦੁੱਧ ਤਿੰਨਾਂ ਮਹੀਨੇ ਦੀ ਆਪਾਂ ਆਪਣੇ ਘਰ ਲਿਆ ਕੇ ਗੱਭਣ ਚੈੱਕ ਪਾਸ ਕਰਾਈ ਆ।
ਆਪਣੇ ਘਰ ਲਿਆ ਕੇ ਸੰਧੂ ਸਾਹਿਬ ਚੈੱਕ ਕਰਾਈ ਆ।
ਠੀਕ ਆ ਜੀ,
ਹਾਂਜੀ, ਇਹ ਉਧਰ ਦੀ ਝੋਟੀ ਹਰਿਆਣੇ ਦੀ ਆ, ਉਹਨਾਂ ਨੇ ਪਹਿਲੇ ਸੂਏ ਲਿਆਂਦੀ ਸੀ ਬੰਦਿਆਂ ਨੇ, ਦੁੱਧ ਵੀ ਚੌਦਾਂ ਤੋਂ ਪੰਦਰਾਂ ਲੀਟਰ ਕੱਢਦੀ ਹੈ।
ਠੀਕ, ਹਰਿਆਣੇ ਦੀ ਆ। ਠੀਕ ਆ ਜੀ।
ਹੁਣ ਸੰਧੂ ਸਾਹਿਬ ਜਿਹੜੀ ਥੱਲੇ ਨੌ ਕਿਲੋ ਦੁੱਧ ਆ, ਤਿੰਨਾਂ ਮਹੀਨੇ ਗੱਭਣ, ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਆਪੇ ਵੀਰਾਂ ਨੇ ਜੱਜਮੈਂਟ ਲਾ ਲੈਣੀ।
ਹੂੰ, ਅੱਛਾ, ਚੋਣ ਚਾਣ ਧਾਰਾਂ ਦੀ ਬਰਾਬਰ।
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਆਉਣ ਜਾਣ ਦਾ ਕਿਰਾਇਆ ਦਾਂਗੇ ਆਪਾਂ।
ਹਾਂ ਠੀਕ ਆ ਜੀ।
ਇੱਥੋਂ ਤਾਂ ਤਸੱਲੀਆਂ ਦੀਆਂ।
ਲਓ ਜੀ ਦੋਸਤੋ, ਸੋ ਤਸੱਲੀ ਬਖਸ਼ ਆ ਦੋਸਤੋ, ਜਿੰਨਾ ਦੁੱਧ ਦੱਸਿਆ ਗਿਆ, ਜਿੰਨੇ ਮਹੀਨੇ ਦੀ ਗੱਭਣ ਕਹੀ ਗਈ ਆ।
ਆਪਾਂ ਸੰਧੂ ਸਾਹਿਬ ਕਿਸੇ ਦੇ ਕਹਿਣ ਤੇ ਨਹੀਂ ਗੱਭਣ ਦੱਸਣ ਡਏ, ਆਪਾਂ ਘਰੇ ਲਿਆ ਕੇ ਚੈੱਕ ਕਰਾਈਏ, ਚੈੱਕ ਕਰਾ ਕੇ ਟੀਕਾ ਠੰਡਾ ਲਵਾ ਕੇ ਆਦਾ ਸ਼ੱਕ ਕਢਾ ਕੇ ਫਿਰ ਵੀਡੀਓ ਤੇ ਪਾਉਣੀ ਹੈ।
ਠੀਕ ਹੈ ਜੀ, ਬਿਲਕੁਲ। ਲਿਆਓ ਗੁਰਲਾਲ, ਖੋਲ ਕੇ ਤੋੜ ਕੇ ਦਿਖਾ ਦਈਏ। ਦੁੱਧ ਵੀ ਦੋਸਤੋ ਬਹੁਤ ਸੋਹਣਾ ਇਹਦੇ ਥੱਲੇ, ਸੱਜਰਾਂ ਦੇ ਮੁਕਾਬਲੇ ਦੁੱਧ ਵੀ ਪੂਰਾ ਠੀਕ ਆ।
ਦੁੱਧ
ਸੱਜਰ ਦੀ ਹਾਂ, ਸੱਜਰ ਵੀ ਕੋਈ ਵੀਰ ਮੰਨ ਸਕਦਾ ਵੀ ਨੌ ਕਿਲੋ ਦੁੱਧ ਬਹੁਤ ਆ। ਤੇ ਤਿੰਨ ਮਹੀਨੇ ਦੀ ਅੱਗੇ ਅਗਲੇ ਸੂਬੇ ਲਈ ਗੱਭਣ ਵੀ ਆ, ਚੈੱਕ ਪਾਸ ਆ।
ਹਨਾ ਸੰਧੂ ਸਾਹਿਬ, ਦੁੱਧ ਸੱਜਣਾ ਜਿੰਨਾ ਹੈ, ਪਰ ਆਪਾਂ ਦੇਣੀ ਸੱਜਣਾ ਨੂੰ ਵੱਧ ਮੁੱਲ 'ਚ ਹੀ ਹੈ।
ਹਾਂ
ਜਿਹੜੇ ਹਿਸਾਬ ਨਾਲ ਇਹ ਸੱਜਰ ਵਿਕਣੀ ਹੈ ਨਾ, ਉਸ ਹਿਸਾਬ ਨਾਲ ਅੱਜ ਦੀ ਆਪਾਂ ਕੀਮਤ ਲੈਣ ਦੇਣ ਵਾਲੀ ਕਰਨੀ ਹੈ।
ਆਹ ਲਓ ਜੀ, ਮੇਲਾ ਲੁੱਟਣ ਵਾਲੀ ਗੱਲ ਹੈ।
ਮੇਲਾ ਲੁੱਟਣ ਵਾਲੀ ਸੰਧੂ ਸਾਹਿਬ ਵੇਖੋ ਮੱਝ ਕੱਢੀ ਹੈ।
ਆਹ ਦੇਖੋ ਜੀ, ਸੋ ਮੱਝ ਵੀ ਦੋਸਤੋ ਵੱਡੀ ਆ, ਵੇਲ ਵੂਲ ਤੁਸੀਂ ਵੇਖੋ, ਲੰਬੀ ਲੰਬੀ ਪੂਰੀ ਆ, ਕੱਦ ਵੀ ਪੂਰਾ ਉੱਚਾ, ਵੱਡੀ ਆ, ਠੀਕ ਹੈ ਜੀ। ਸੋ ਬਾਕੀ ਪਲੀ ਪਲੋਸੀ ਵੀ ਪੂਰੀ ਆ ਕਰਮਾਂ ਵਾਲੀ, ਇਹ ਨਹੀਂ ਹੈਗੀ ਕਿ ਕੋਈ ਲਿੱਸੀ ਫਿੱਕੀ ਆ। ਵੇਖੋ ਤੁਸੀਂ, ਰਾਜੀ ਆ, ਫੁੱਲ ਵਜਨ ਵਾਲੀ।
ਪੂਰਾ ਵਜਨ ਵਟਾ, ਵੱਡੀ ਮੈਂ ਆ ਪੂਰੀ।
ਹਾਂ, ਆਹ ਦੇਖੋ,
ਡਰਦੀ ਥੋੜੀ ਕੈਮਰੇ ਤੋਂ, ਪੁੱਤਰਾ ਮਿਲਣ ਲੱਗੀ ਨਹੀਂ, ਕਰਮਾਂ ਵਾਲੀ ਕੰਨ ਵੀ ਲਾਉਂਦੀ।
ਆਹ ਦੇਖੋ। ਹੂੰ।
ਇੱਕ ਨਾ ਇਹਨੂੰ ਸੰਗਲ ਹੀ ਜਾਂ ਪਤਲਿਆਰਾ ਪੱਤ ਲਾ ਕੇ।
ਅੱਛਾ ਗਰਲਾਲ, ਮਿਲਦੀ ਫਿਰ ਪਹਾੜੇ ਤੇ
ਮਿਲਦੀ ਸੰਧੂ ਸਾਹਿਬ ਇਸ ਤਰ੍ਹਾਂ ਹੀ ਹੈ ਕਰਮਾਂ ਵਾਲੀ, ਧਾਰ ਤੇ ਹੀ।
ਆ ਧਾਰ ਤੇ? ਲਓ ਵੀ, ਸੋ ਧਾਰ ਤੇ ਦੋਸਤੋ ਮਿਲਦੀ ਆ, ਠੀਕ ਆ। ਤੇ ਦੁੱਧ ਵੀ ਚੰਗਾ ਖਾਸਾ ਦੱਸ ਰਿਹਾ, ਨੌਂ ਕਿਲੋ ਦੁੱਧ ਵੀ ਵੀਰ ਬਹੁਤ ਆ ਥੱਲੇ, ਤੇ ਤਿੰਨ ਮਹੀਨੇ ਦੀ ਗੱਭਣ।
ਕੋਈ ਟੀਕਾ ਨਹੀਂ ਸੰਧੂ ਸਾਹਿਬ ਇਹਨੂੰ ਲਾਉਣਾ, ਕੋਈ ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਬਹਿ ਜਾਣਾ ਥੱਲੇ, ਗਾੜੀ ਪਹਾੜਾ ਪਾ ਲੈਣਾ ਮੁੱਠ।
ਹੂੰ। ਲਓ ਵੀ ਭਰਾਵੋ, ਠੀਕ ਆ, ਠੀਕ ਹੈ ਜੀ। ਤੇ ਗਰਲਾਲ, ਕੀ ਮੁੱਲ ਰਹਿਣਾ ਰਹਿੰਦਾ?
ਮੁੱਲ ਸੰਧੂ ਸਾਹਿਬ ਜੇ ਤੇ ਕਰਮਾਂ ਵਾਲੀ ਤਿਆਰ ਹੁੰਦੀ ਫਿਰ ਭਾਵੇਂ ਇੱਕ ਚਾਲੀ ਕਰ ਲੈਂਦੇ, ਭਾਵੇਂ ਡੇਢ ਕਰ ਲੈਂਦੇ।
ਹਾਂ ਹਾਂ।
ਅੱਜ ਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ, ਸੱਤਰ ਤੇ ਸੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਆਪਾਂ।
ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ, ਹਾਂ ਨਾ।
ਲੈ ਵੀ ਸੱਤਰ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ ਅੱਜ, ਨੌਂ ਕਿਲੋ ਦੁੱਧ, ਤਿੰਨਾਂ ਮਹੀਨੇ ਦੀ ਗੱਭ, ਚੈੱਕ ਪਾਸ ਆ, ਠੀਕ ਆ। ਸੋ ਚੋਣ ਜਾਣ ਦੀ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਆਪ ਵੀ ਤੁਸੀਂ ਆਣ ਕੇ ਕਰ ਸਕਦੇ ਜੀ।
ਵਿਰਲ ਵੇਖੋ ਸੰਧੂ ਸਾਹਿਬ ਕਿੱਡਾ ਕਰਮਾਂ ਵਾਲੀ ਦੇ,
ਆਹ ਵੇਖੋ ਜੀ, ਮਰਲੇ ਦੇ ਮਰਲੇ ਵੰਡਾਂ, ਆਹ ਕਰੋ ਚੈੱਕ, ਠੀਕ ਆ। ਤੇ ਅੱਛਾ ਗੁਰਲਾਲ, ਕਿਸੇ ਦਾ ਕੋਈ ਦਾ ਕੋਈ ਭੂਰ ਛੱਟਾ?
ਉਹ ਗਰੰਟੀ ਹੋ ਸੰਧੂ ਸਾਹਿਬ, ਕਿਰਾਇਆ ਦਾਂਗੇ ਵਾਪਸ ਆਪਾਂ, ਇਸ ਤੋਂ ਹੀ ਗਰੰਟੀ ਹੈ ਜੀ।
ਆ ਠੀਕ ਆ ਜੀ। ਆ ਲਓ ਜੀ, ਇਸ ਤੋਂ ਉੱਤੇ ਕਿਹੜੀ ਚੀਜ਼ ਆ ਫਿਰ?
ਹਾਂਜੀ,
ਅੱਛਾ ਗੁਰਲਾਲ, ਅੱਗੇ ਸੈਕਿੰਡ ਨੰਬਰ ਤੇ ਆ ਖੜੀ ਆ ਆਪਣੇ ਕੋਲ ਮੱਝ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਜੇ, ਕੱਲ ਸ਼ਾਮ ਦੀ ਸੂਈ ਆ, ਥੋੜਾ ਤਾਜ਼ੀਆਂ ਸੂਈਆਂ ਕਰਕੇ ਮੱਝਾਂ ਨੇ ਲੱਪਾ ਜਿਹਾ ਲਾਇਆ ਕਰੀ।
ਅੱਛਾ, ਠੀਕ ਆ ਜੀ,
ਇਹ ਥੱਲੇ ਅੱਠ ਕਿਲੋ ਬੋਲਾ ਆ ਜਾਂਦੇ, niliravi ਦੀ ਆ ਤੇ ਮਗਰ ਕੱਟੀ ਜੇ, ਆ ਕੱਟੀ ਵਿਖਾ ਦਿਓ ਨਾ।
ਠੀਕ ਹੈ ਜੀ। ਲਓ ਦੋਸਤੋ, ਇਹ ਕੱਲ ਦੀ ਕਿ ਪਰਸੋਂ ਦੀ?
ਕੱਲ ਸ਼ਾਮ ਦੀ ਸੂਈ ਜੇ,
ਲਓ ਜੀ, ਕੱਲ ਸ਼ਾਮ ਦੀ ਦੋਸਤੋ ਸੂਈ ਆ। ਆ ਮਗਰ ਕੱਟੀ ਆ ਨਾੜੂ ਬੱਚੇ ਦੇ। ਲਓ ਦੋਸਤੋ, ਇਹ ਕੱਟੀ ਆ ਦੋਸਤੋ ਇਸ ਮੱਝ ਦੇ ਮਗਰ, ਠੀਕ ਆ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ। ਇਹ ਕੱਲ ਦੀ ਸੂਈ?
ਕੱਲ ਸ਼ਾਮ ਦੀ ਸੂਈ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ, ਤੇ ਹੁਣ ਇਹਦੇ ਥੱਲੇ ਗਰਲਾਲ ਬੌਲਾ ਕਿੰਨਾ?
ਇਹ ਥੱਲੇ ਸੰਧੂ ਸਾਹਿਬ ਅੱਠ ਕਿਲੋ ਬੋਲਾ ਜਿਹੜਾ ਸਹੀ ਦੋਵੇਂ ਟਾਈਮ ਚੋਣ ਵਾਲਾ, ਦੁੱਧ ਗਿਆਰਾਂ ਬਾਰਾਂ ਲੀਟਰ ਮੱਝ ਆਰਾਮ ਨਾਲ ਚਵਾ ਦੂਗੀ।
ਅੱਛਾ ਜੀ,
ਲੇਵਾ ਲੂਵਾ ਵੇਖੋ ਇਹਦਾ।
ਠੀਕ ਹੈ ਜੀ। ਲਓ ਦੋਸਤੋ, ਅੱਠ ਲੀਟਰ ਬੌਲਾ ਆਇਆ ਇਸ ਵਕਤ, ਅੱਜ ਦੂਜਾ ਦਿਨ ਆ ਸੂਈ ਨੂੰ, ਤੇ ਸੂਆ ਤੁਹਾਨੂੰ ਦੱਸਤਾ ਵੀ ਤੀਜਾ ਕੁ ਸੂਆ
ਸੰਧੂ ਸਾਹਿਬ ਆਪਾਂ ਜਿਹੜਾ ਕੋਈ ਪਸ਼ੂ ਆਪਣੇ ਘਰ ਤਾਜ਼ਾ ਸੂੰਦਾ ਹੈ, ਆਪਾਂ ਪਹਿਲੀ ਟਾਈਮ ਅੱਧੀ ਚਵਾਈ ਕਰਦੇ, ਦੂਜੇ ਟਾਈਮ ਸਾਰਾ ਖਾਲੀ ਸਾਫ਼ ਕਰ ਦਈਦਾ।
ਆ। ਬਿਲਕੁਲ
ਹੁਣ ਇਹ ਬਿਲਕੁਲ ਸਾਫ਼ ਕੀਤੀਆਂ ਮੱਝਾਂ ਦੋਵੇਂ, ਉਹ ਵੀ ਕੱਲ ਦੀ ਸੂਈ, ਉਹ ਵੀ ਸਾਫ਼ ਕੀਤੀ ਆ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਜੇ ਡੰਗਰ ਸਾਫ਼ ਛੇਤੀ ਕਰਾਂਗੇ ਛੇਤੀ ਦੁੱਧ ਤੇ ਆਉਂਦਾ।
ਠੀਕ ਹੈ, ਠੀਕ ਹੈ। ਲਿਆਓ ਗਰਲਾਲ। ਲਓ ਦੋਸਤੋ, ਅੱਠ ਕਿਲੋ ਅੱਠ ਲੀਟਰ ਜਿਹੜਾ ਥੱਲੇ ਹੁਣ ਬੌਲਾ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ।
ਸੂਆ ਸੰਧੂ ਸਾਹਿਬ ਆਪਾਂ ਤੀਜਾ ਮੰਨ ਕੇ ਲਈ ਆ, ਕੋਈ ਭਰਾ ਚੌਥਾ ਵੀ ਮੰਨ ਸਕਦਾ, ਪਰ ਦੰਦ ਭੂੜਾ ਕਾਇਮ ਆ ਬਿਲਕੁਲ, ਉਹ ਗੱਲੋਂ ਨਹੀਂ ਕੋਈ ਚੱਕਰ।
ਮਗਰ ਕੱਟੀ ਆ। ਹਾਂਜੀ, ਹਾਂ, ਤੇ ਚੋਣ ਚਾਣ ਦੀ ਚੰਗੀ ਨਿਕਲੀ ਆ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਉਹ ਆਪਣੀ ਗਰੰਟੀ ਹੋਊ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਅੱਠ ਕਿਲੋ ਬੌਲਾ ਜੀ,
ਲਓ ਜੀ, ਸੋ ਆਹ ਫੇਸ ਕੁਆਲਿਟੀ ਹੈ ਇਹ ਦੋਸਤੋ, ਬਾਡੀ ਬਣਤਰ ਹੈ ਇਸ ਮੱਝ ਦੀ, ਪਤਲਾ ਪਿੰਡਾ ਬਿਲਕੁਲ ਇੱਕ ਕਾਗਜ਼ ਵਰਗਾ, ਠੀਕ ਹੈ ਜੀ। ਸੋ ਆਹ ਵੰਡ ਵੁੰਡ ਇੱਕ ਵੇਖ ਸਕਦੇ ਤੁਸੀਂ ਆਪਸੀ ਥਾਣਾ ਦੇ।
ਨਾਰਮਲ ਸੇਵਾ ਦਾ ਸੰਧੂ ਸਾਹਿਬ ਆਈਆਂ, ਕੋਈ ਜ਼ਿਆਦਾ ਸਾਂਭ ਨਹੀਂ ਉਹਨਾਂ ਦੀ, ਇੱਕੇ ਘਰੋਂ ਇਹ ਦੋਵੇਂ ਮੱਝਾਂ ਆਈਆਂ ਜਿਹੜੀਆਂ ਤਾਜ਼ੀਆਂ ਸੂਈਆਂ। ਕੋਈ ਚੰਗਾ ਸਾਂਭਣ ਵਾਲਾ ਵੀਰ ਲੈ ਜੇ, ਦੁੱਧ ਦੋਵੇਂ ਬਾਰਾਂ ਬਾਰਾਂ ਲੀਟਰ ਚਵਾ ਦੇਣਗੀਆਂ
ਹੂੰ ਹੂੰ
ਜਿਸ ਤਰ੍ਹਾਂ ਤਾਜ਼ੀਆਂ ਸੂਈਆਂ।
ਆ ਬਿਲਕੁਲ।
ਲਓ ਵੀ ਦੋਸਤੋ, ਠੀਕ ਆ। ਸੋ ਆਹ ਬੈਕ ਸਾਈਡ ਤੋਂ ਇੱਕ ਵਾਰੀ ਲੇਵਾ ਵੇਖੋ ਜੀ, ਠੀਕ ਹੈ ਜੀ। ਆਹ ਹਵਾਨੇ ਲੇਵੇ ਦੀ ਜਿਹੜੀ ਦੋਸਤੋ ਸਟਰਕਚਰ ਆ, ਥਣ ਜਿਹੜਾ ਬਿਲਕੁਲ ਮੁੱਠੀ ਵਾਲਾ, ਠੀਕ ਆ। ਬਾਕੀ ਚੋਣ ਚਾਣ ਜਿਹੜੀ ਦੀ ਇੱਕ ਨੰਬਰ ਵੀਰ ਦੱਸ ਰਿਹਾ, ਅੱਠ ਕਿਲੋ ਤੇ ਹੁਣ ਚੱਲ ਰਹੀ ਆ ਅੱਜ ਦੂਜੇ ਦਿਨ ਦੇ ਵਿੱਚ।
ਪਤਲੇ ਚੰਮ ਦੀਆਂ ਸੰਧੂ ਸਾਹਿਬ।
ਆ ਬਿਲਕੁਲ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤੇ ਗਰਲਾਲ ਇਹ ਕਿੰਨੇ ਕੁ ਦੀ ਹੋ ਜੂਗੀ ਫਿਰ?
ਸੰਧੂ ਸਾਹਿਬ ਜਿਸ ਤਰ੍ਹਾਂ ਤਾਜ਼ੀ ਸੂਈ ਆ, ਮੁੱਲ ਕਰਨ ਨੂੰ ਭਾਵੇਂ ਪਝੱਤਰ ਕਰੀ ਜਾਈਏ ਭਾਵੇਂ ਬਹੱਤਰ ਕਰੀ ਜਾਈਏ, ਪਰ ਆਪਾਂ ਮੁੱਲ ਜ਼ਿਆਦਾ ਨਹੀਂ ਕਰਨਾ, ਆਪਾਂ ਮੁੱਲ ਉਹ ਕਰਨਾ ਜੇ ਨਹੀਂ ਦੇਣੀ ਆ।
ਆ ਆ ਹਾਂ ਆ
ਮੁੱਲ ਇਹਦਾ ਸੱਤਰ ਹਜ਼ਾਰ ਆ, ਹਾਂ ਨਾ ਇਹ ਕੋਈ ਅਠਾਹਠ ਨਹੀਂ, ਕੋਈ ਸਤਾਹਠ ਨਹੀਂ, ਪੈਂਹਠ ਹਜ਼ਾਰ ਦੀ ਦੇਣੀ ਆ।
ਵੀ ਪਹਿਲੇ ਫੋਨਾਂ ਤੇ ਕੰਮ ਹੋ ਜਾਏਗੇ।
ਪਹਿਲੇ ਫੋਨਾਂ ਦੇ ਸੰਧੂ ਸਾਹਿਬ ਕਰਨਾ, ਆਪਾਂ ਜ਼ਿਆਦਾ ਲੰਮਾ ਸਮਾਂ ਨਹੀਂ ਵੇਂਦੇ।
ਹਾਂ ਲਓ ਵੀ ਦੋਸਤੋ, ਲਓ ਦੋਸਤੋ, ਠੀਕ ਆ ਜੀ। ਤੇ ਪਹਿਲਾਂ ਆਓ ਤੇ ਪਹਿਲਾਂ ਪਾਓ, ਆਹ ਗੱਲਬਾਤ ਹੈ।
ਤਾਜ਼ੀ ਸੂਈ ਮਗਰ ਕੱਟੀ, ਪੈਂਹਠ ਹਜ਼ਾਰ ਦੀ, ਬੌਲਾ ਅੱਠ ਕਿਲੋ ਹਾਜ਼ਰ ਜਵਾਬ।
ਹਾਂ ਠੀਕ ਹੈ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਠੀਕ ਆ। ਤੇ ਬਿਲਕੁਲ ਵਾਜਬ ਰੇਟ ਪੈਂਹਠ ਹਜ਼ਾਰ ਦੀ ਜੈਸ ਨੂੰ, ਠੀਕ ਹੈ ਜੀ।
ਜਦੋਂ ਕਹਾਂ ਸੰਧੂ ਸਾਹਿਬ ਨਾ ਆਪਾਂ ਨੂੰ ਕਿਸੇ ਮੁਫਤ ਦੇਣੀਆਂ, ਨਾ ਆਪਾਂ ਇਹਨਾਂ ਤੋਂ ਦਿੱਤੀਆਂ ਜਾਣੀਆਂ।
ਨਹੀਂ ਇਹ ਰਕਮ ਲਾ ਕੇ ਲੈਣੀ ਪੈਂਦੀ ਚੀਜ਼ ਤੇ।
ਹਾਂਜੀ, ਆ ਵੀ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਜੇ।
ਅੱਛਾ ਜੀ,
ਹਾਂਜੀ, ਇਹ ਕੱਲ ਚਾਰ ਕੁ ਵਜੇ ਸੂਈ ਜੇ ਦੁਪਹਿਰੇ।
ਲਓ ਜੀ, ਇਹ ਕੱਲ।
ਹਾਂਜੀ, ਕੱਲ ਇਹਨੇ ਕਰਮ ਵਾਲੀ ਨੇ ਜ਼ੋਰ ਪਾਈ, ਮੁੜ ਕੇ ਉਹ ਸੂਪੀ ਆ।
ਅੱਛਾ ਅੱਛਾ ਜੀ, ਅੱਗੜ ਪਿਛੜੀ ਕੰਮ।
ਹਾਂਜੀ, ਅਗੜ ਪਿਛੜੀ ਇੱਕੇ ਘਰੋਂ ਆਈਆਂ।
ਹੂੰ ਲਓ ਵੀ ਇਹ ਵੀ ਤੀਜਾ ਸੂਆ ਤੇ ਮਗਰ ਬੱਚਾ ਕੀ ਆ ਗਿਆ।
ਇਹਦੇ ਮਗਰ ਕੱਟਾ ਆ ਗਿਆ ਜਾਵੇ ਉਹਦਾ ਵੀ ਨਾੜੂ ਨਾਲ ਜੀ।
ਲਓ ਦੋਸਤੋ, ਇਹ ਕੱਟਾ ਨਾੜੂ ਬਿਲਕੁਲ ਬੱਚੇ ਦੇ ਨਾਲ। ਆਹ ਦੇਖੋ ਬੱਚੇ ਦੋਨੋਂ ਜਿਹੜੇ ਦੋਸਤੋ ਨਾੜੂ ਤੇ ਆ, ਠੀਕ ਆ। ਕੱਲ ਦੀਆਂ ਸੂਈਆਂ ਨੇ ਦੋਵੇਂ।
ਸੰਧੂ ਸਾਹਿਬ ਕੱਲ ਦੀਆਂ ਸੂਈਆਂ ਥੋੜੇ ਨਾ ਬੱਚੇ ਜਦੋਂ ਮੀਂਹ ਆਇਆ ਅੱਜ ਅੰਦਰ ਬੰਨ੍ਹਤੇ ਤੇ ਉਹਨਾਂ ਨਾੜੂ ਇੱਕ ਦੂਜੇ ਦੇ ਖਿੱਚਦੇ ਥੱਲਿਓਂ, ਅਜੇ ਪ੍ਰੂਫ ਹੈਗੇ ਥੋੜੇ ਥੋੜੇ ਥੱਲੇ ਤੇ, ਪਰ ਉਹਨਾਂ ਨੇ ਜੰਡੇ ਲੰਮੇ ਥੋੜੇ ਜਿਹੇ ਲਾਤੇ ਆ।
ਆਹਾ ਹਾ ਹਾ ਆਹਾ ਹਾ ਹਾ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਬੱਚੇ ਆ ਤੇ ਇਹ ਤੀਜੇ ਸੂਏ ਸੂਈ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਕੱਲ ਦੀ ਸੂਈ ਆ, ਦੁਪਹਿਰ ਦਾ ਟਾਈਮ ਵੀਰ ਦੱਸ ਰਿਹਾ।
ਇਹ ਥੱਲੇ ਸੰਧੂ ਸਾਹਿਬ ਛੇ ਕਿਲੋ ਬੋਲਾ ਨਾ ਹਾਜ਼ਰ ਜੀ।
ਤੇ ਚਵਾਈ ਇੱਕ ਤਾਂ ਕੱਲ ਹੋ ਗਈ ਆ, ਇੱਕ ਕੱਲ ਇੱਕ ਸੁਬਾਹ ਚਵਾਈ ਹੋਈ ਆ।
ਚਵਾਈ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਇਹਦਾ ਵੀ। ਹਾਂਜੀ, ਦੋ ਚਵਾਈਆਂ ਹੋ ਗਈਆਂ ਸੰਧੂ ਸਾਹਿਬ ਇਹਨਾਂ ਦੀਆਂ ਦੋਵਾਂ ਦੀਆਂ, ਦੂਜੀ ਚਵਾਈ ਤੇ ਦੋਵੇਂ ਸਾਫ਼ ਕਰਤੀਆਂ ਸਵੇਰੇ,
ਠੀਕ ਹੈ ਜੀ। ਲਓ ਦੋਸਤੋ, ਕੱਲ ਚਵਾਈ ਹੋਈ ਏ, ਠੀਕ ਹੈ ਜੀ। ਇੱਕ ਸੁਬਾਹ ਚਵਾਈ ਹੋ ਗਈ, ਦੋ ਚਵਾਈਆਂ ਹੋ ਗਈਆਂ, ਹੁਣ ਤੀਜੀ ਚਵਾਈ ਹੋਊਗੀ।
ਹੁਣ ਤੀਜੀ ਚਵਾਈ ਹੋਣੀ ਸ਼ਾਮਾਂ ਨੂੰ।
ਲਓ ਜੀ, ਹੁਣ ਸ਼ਾਮਾਂ ਨੂੰ ਦੋਸਤੋ ਤੀਜੀ ਚਵਾਈ ਹੋਊਗੀ ਇਸ ਮੱਝ ਦੀ। ਆਹ ਥਣ ਲੇਵੇ ਤੋਂ ਆ, ਠੀਕ ਆ। ਤੇ
ਥਾਂ ਲੈਵਾ ਸੰਧੂ ਸਾਹਿਬ ਇੱਧਰ ਵਿਖਾ ਦਿਓ, ਵਿਰਲੋ ਵਿਰਲੋ ਬਹੁਤ ਜ਼ਿਆਦਾ ਬੋਲਾ ਸੰਧੂ ਸਾਹਿਬ ਇਹ ਥੱਲੇ ਛੇ ਕਿਲੋ ਹਾਜ਼ਰ ਹੈ, ਜਿਹੜਾ ਮਿੰਤੀ ਵਾਲਾ ਕਿਸੇ ਨੇ ਚੋ ਲੈਣਾ ਆਣ ਕੇ।
ਤੇ ਕਿੰਨਾ ਬੋਲਾ ਚੋਇਆ ਵੈਸੇ? ਠੀਕ ਹੈ ਜੀ। ਲਓ ਜੀ, ਛੇ ਕਿਲੋ ਬੋਲਾ ਇਹਦੇ ਥੱਲੇ ਦੋਸਤੋ ਜਿਹੜਾ ਚੋਇਆ, ਉਹ ਹੁਣ ਮੌਕੇ ਤੇ ਤੁਹਾਨੂੰ ਦੱਸਿਆ ਵੀ ਜਿਹੜਾ ਦੋ ਡੰਗਾਂ ਦਾ ਚੋਇਆ ਛੇ ਕਿਲੋ ਬੋਲਾ, ਠੀਕ ਹੈ। ਮਗਰ ਦੇ ਕੱਟਾ, ਤੀਜਾ ਸੂਆ ਸੂਈ ਆ। ਬਾਕੀ ਹੈ ਵੀ ਬਿਲਕੁਲ ਕਰਮਾਂ ਵਾਲੀ ਪਤਲੇ ਪਿੰਡੇ ਦੇ ਵਿੱਚ ਆ। ਤੇ ਰੇਟ ਪੜ ਤੇ ਬਿਲਕੁਲ ਜਾਇਜ਼ ਆ, ਬਿਲਕੁਲ ਛੋਟੇ ਛੋਟੇ ਰੇਟ ਆ, ਵਾਜਬ ਰੇਟ ਆ।
ਮੈਂ ਸੰਧੂ ਸਾਹਿਬ ਦੁੱਧ ਵੀ ਮੱਝਾਂ ਚੰਗਾ ਚਵਾ ਦੇਣਗੀਆਂ, ਸਿਰਫ ਇਹਨਾਂ ਨੂੰ ਸੇਵਾ ਦੀ ਲੋੜ ਆ।
ਹਾਂ
ਜਿਸ ਤਰ੍ਹਾਂ ਤਾਜ਼ੀਆਂ ਸੂਈਆਂ ਇਹਨਾਂ ਦੀ ਸੇਵਾ ਹੋਵੇ ਤੇ ਆਪੇ ਦੁੱਧ ਦੇਣਾ ਕਰਮਾਂ ਵਾਲੀਆਂ।
ਲਓ ਜੀ। ਹੂੰ
ਉਂਝ ਠੰਡੀਆਂ ਧੀਰੀਆਂ ਦੋਵੇਂ ਟਾਈਮ ਬੱਚਿਆਂ ਦੇ ਮਿਲਦੀਆਂ, ਚਵਾਈਆਂ ਦੋਵਾਂ ਦੀਆਂ ਚੰਗੀਆਂ।
ਹੂੰ ਹੂੰ ਹੂੰ।
ਲਓ ਦੋਸਤੋ, ਡਿਟੇਲ ਜਿਹੜੀ ਆ ਤੁਹਾਨੂੰ ਪੂਰੀ ਮਿਲ ਚੁੱਕੀ ਆ, ਠੀਕ ਆ ਜੀ। ਸੋ ਤੀਜਾ ਸੂਆ ਸੂਈ ਹੈ, ਦੁੱਧ ਵੀ ਛੇ ਬੋਲਾ ਜਿਹੜਾ ਛੇ ਕਿਲੋ ਦੱਸਤਾ ਵੀਰ ਨੇ। ਅੱਜ ਦੂਜੇ ਦਿਨ ਦੀ ਸੂਈ, ਮਗਰ ਦੇ ਕੱਟਾ, ਨੜੂ ਦੇ ਬੱਚਾ, ਠੀਕ ਆ ਜੀ। ਪ੍ਰੋਪਰ ਤੁਹਾਨੂੰ ਆਪਾਂ ਡਿਟੇਲ ਦੇ ਦਿੱਤੀ ਆ। ਬਾਕੀ ਚੋਣ ਜਾਣ ਚੰਗੀ ਸਾਫ ਸੁਥਰੀ ਆ, ਕਿਸੇ 'ਚ ਕੋਈ ਕਮੀ ਪੇਸ਼ੀ ਹੋਈ ਉਹ ਪਹਿਲਾਂ ਹੀ ਦੱਸੀ ਜਾਊਗੀ, ਠੀਕ ਆ।
ਹਨਾ ਸੰਧੂ ਸਾਹਿਬ, ਚਵਾਈ ਦਾ ਕੋਈ ਡੰਗਰ ਨਾ ਮਾੜਾ ਹੋਊਗਾ।
ਠੀਕ ਆ ਜੀ। ਲੈ ਵੀ ਗਰਲਾਲ ਵਾਲੇ ਤਾਂ ਫਿਰ ਲੈਣ ਦੇਣ ਕੀ ਕਰਦੇ ਪਏ ਜੀ?
ਲੈਣ ਦੇਣ ਸੰਧੂ ਸਾਹਿਬ ਇਹਦਾ ਭਾਵੇਂ ਸੱਤਰ ਮੰਗ ਲਈਏ, ਭਾਵੇਂ ਪਝੱਤਰ ਮੰਗ ਲਈਏ, ਮੁੱਲ ਇਹਦਾ ਵੀ ਉਹਦੇ ਜਿੰਨਾ ਹੀ ਪੈਂਹਠ ਹੀ, ਪੈਂਹਠ ਚੋਂ ਦੋ ਹਜ਼ਾਰ ਛੋਟ ਤਰੇਹਠ ਦੀ।
ਹਾਂ, ਆ ਪੈਂਹਠ ਹੀ। ਠੀਕ ਆ ਜੀ, ਤਰੇਹਠ ਹਜ਼ਾਰ ਦੀ।
ਹਾਂ ਨਾ ਹੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਪੈਂਹਠ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੋਟ ਛੱਪਾ ਹੋ ਜਾਊਗਾ।
ਜੋੜੀ ਸੰਧੂ ਸਾਹਿਬ ਜੇ ਕਿ ਖੜਨੀ ਆ ਤੇ ਇਸ ਤਰ੍ਹਾਂ ਪੈਂਹਠ ਤੇ ਤਰੇਹਠ ਇੱਕ ਅਠਾਈ ਬਣਦਾ ਹੈ, ਤੇ ਉਸ ਤਰ੍ਹਾਂ ਆਪਾਂ ਦੇ ਦਾਂਗੇ ਇੱਕ ਛੱਬੀ ਦੀਆਂ, ਤੇ ਜੇ ਅੱਡੋ ਅੱਡ ਲੈਣੀ ਆ ਉਹ ਪੈਂਹਠ ਦੀ ਦੇ ਦਾਂਗੇ, ਤਰੇਹਠ ਦੀ ਦੇ ਦਾਂਗੇ।
ਹਾਂ, ਠੀਕ ਹੈ ਜੀ। ਲਓ ਵੀ ਇਹ ਵੀ ਬਿਲਕੁਲ ਜਿਹੜਾ ਦੋਸਤੋ ਕਿਸੇ ਵੀਰ ਨੂੰ ਲਾਭ ਹੋ ਜਾਊਗਾ, ਠੀਕ ਹੈ ਜੀ। ਇਕੱਠੀ ਕਿਸੇ ਨੇ ਜੋੜੀ ਪਾਉਣੀ ਆ ਤੇ ਡਿਸਕਾਊਂਟ ਮਿਲ ਜਾਊਗਾ ਤੁਹਾਨੂੰ, ਤਰੇਹਠ ਹਜ਼ਾਰ ਦੀ ਵੈਸੇ ਹੋ ਜਾਊਗੀ ਇਹ। ਇਸ ਤੋਂ ਬਾਅਦ ਗਰਲਾਲ ਆਹ ਖੜੀ ਆਪਣੇ ਕੋਲ ਜਿਹੜੀ ਮੱਝ ਤੀਜੇ ਸੂਬੇ।
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ, ਨੌ ਦਸ ਕਿਲੋ ਦੁੱਧ ਹਾਜ਼ਰ ਥੱਲੇ, ਮਗਰ ਕੱਟੀ ਇਹਦੇ।
ਲਓ ਜੀ, ਮਗਰ ਕੱਟੀ ਆ, ਬਾਰਾਂ ਦਸਾਂ ਬਾਰਾਂ ਤੇਰਾਂ ਦਿਨਾਂ ਦੀ ਜਿਹੜੀ ਸੂਈ ਆ, ਮਗਰ ਕੱਟੀ ਆ, ਬੱਚਾ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਾਂਗੇ। ਇਹ ਦੁੱਧ ਹੁਣ ਕਿੰਨੇ ਕਿਤੇ ਚੱਲਣ ਡਈ ਆ?
ਦਸ ਕਿਲੋ ਸੰਧੂ ਸਾਹਿਬ ਇਹ ਥੱਲੇ ਦੁੱਧ ਹਾਜ਼ਰ, ਉਹਨਾਂ ਨੂੰ ਕੱਦ ਵਜਨ ਦਾ ਵੱਡਾ ਵੇਖਾ ਦਿਓ ਦੋ ਟਾਈਮ ਸੰਧੂ ਸਾਹਿਬ।
ਦਸ ਕਿਲੋ ਜਿਹੜਾ ਚਵਾ ਦਾਂਗੇ ਆਪਾਂ, ਉਹਦੀ ਗੱਲ ਕਰਦੇ ਆ।
ਮੈਂ ਨਾ ਸੰਧੂ ਸਾਹਿਬ ਆਪਾਂ ਦੱਸਣਾ ਹੀ ਉਹ ਜਿਹੜਾ ਚਵਾਉਣਾ ਹੈ।
ਆਹ ਲਓ ਵੀ ਠੀਕ ਆ, ਦਸ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਦੇ ਆ ਕੱਟੀ।
ਆਹ ਕੱਟੀ ਇਹਦੇ ਮਗਰ।
ਆਹ ਵੇਖੋ ਜੀ, ਬਲੈਕ ਰੰਗ ਦੇ ਵਿੱਚ ਮਗਰ ਕੱਟੀ ਆ। ਅੱਛਾ ਗਰਲਾਲ, ਚੋਣ ਚਾਣ ਦੀ ਕੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਚਵਾਈ ਦਾ ਨਹੀਂ ਕੋਈ ਲਾਮਾ ਆਊਗਾ, ਚਵਾਈ ਜਿਹੜੀ ਗੱਲ ਦੱਸਾਂਗੇ ਉਹ ਨਿਕਲੂਗੀ।
ਅੱਛਾ ਲਓ ਜੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਜੇ। ਬਾਕੀ ਬਾਡੀ ਬੂਡੀ ਦੀ ਪੂਰੀ ਵੇਖੋ, ਬਿਲਕੁਲ ਹੈ ਪਤਲੇ ਪਿੰਡੇ ਵਿੱਚ ਤੇ ਚੋਣ ਜਾਣ ਇੱਕ ਨੰਬਰ ਆ। ਦਸ ਕਿਲੋ ਕੋਈ ਵੀਰ ਆਪਣਾ ਚੋ ਕੇ ਤਸੱਲੀ ਕਰ ਸਕਦਾ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਸੋ ਜਿੰਨਾ ਦੱਸਿਆ ਗਿਆ ਉਹਦੀ ਤਸੱਲੀ ਤੁਸੀਂ ਕਰ ਲਿਓ, ਵੀਡੀਓ ਕਾਲ ਤੇ ਕਰਵਾ ਲਿਓ, ਦੂਰ ਨੇੜਾ ਕੋਈ ਵੀਰ ਨਹੀਂ ਆ ਸਕਦਾ, ਠੀਕ ਆ। ਜਿਹੜਾ ਕੋਈ ਨੇੜੇ ਬੰਨੇ ਵਾਲਾ ਭਰਾ ਹੈ ਉਹ ਬੇਸ਼ੱਕ ਆਪਣੇ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਆਹ ਵੇਖੋ,
ਹਨਾ ਸੰਧੂ ਸਾਹਿਬ ਜੇ ਕੋਈ ਨਹੀਂ ਨਾ ਭਰਾ ਸਕਦਾ ਉਹਦੀ ਲਾਹ ਕੇ ਜਾ ਕੇ ਤਸੱਲੀ ਕਰ ਸਕਦਾ।
ਆਹ ਠੀਕ ਹੈ ਜੀ। ਤੇ ਗਰਲਾਲ ਨੌ ਜਾਂ ਦਸ ਦੱਸਿਆ ਸੀ?
ਸੰਧੂ ਸਾਹਿਬ ਜੇ ਆਣ ਕੇ ਚੋਣਾ ਫਿਰ ਦਸ ਹੀ ਚਵਾਵਾਂਗੇ, ਜੇ ਇਸ ਤਰ੍ਹਾਂ ਮੰਗਾਉਣੀ ਫਿਰ ਨੌ ਦੇ ਭੇਜਾਂਗੇ।
ਠੀਕ ਹੈ ਜੀ।
ਜਿਹੜੀਆਂ ਮੱਝਾਂ ਸੂਈਆਂ ਆਪਾਂ ਦੱਸੀਆਂ, ਜਿੰਨਾ ਜਿੰਨਾ ਦੁੱਧ ਦੱਸਿਆ, ਕੋਈ ਵੀਰ ਭਰਾ ਆਉਂਦਾ ਇੱਥੇ ਆਓ ਆਪਦੀ ਤਸੱਲੀ ਕਰਕੇ ਖੜੋ, ਜਿੰਨਾ ਦੁੱਧ ਦੱਸਿਆ ਓਨਾ ਹੀ ਚਵਾਵਾਂਗੇ।
ਅੱਛਾ ਅੱਛਾ
ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਕਿਲੋ ਕਿਲੋ ਘੱਟ ਮੰਨ ਕੇ ਲੈ ਲਓ।
ਠੀਕ ਆ। ਇਹ ਕੀ ਕਰੂ, ਮੁੱਲ ਕਿੰਨਾ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ ਪਝੱਤਰ ਕਰੀ ਜਾਈਏ, ਭਾਵੇਂ ਅੱਸੀ ਕਰੀ ਜਾਈਏ, ਸੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਸੱਤਰ ਦੀ।
ਹਾਂਜੀ
ਲਓ ਵੀ ਸੱਤਰ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਠੀਕ ਆ। ਤੇ ਮਗਰ ਵੀ ਕੱਟੀ ਆ, ਬਾਰਾਂ ਕੁ ਦਿਨਾਂ ਦੀ ਸੂਈ ਆ, ਬਿਲਕੁਲ ਸੱਜਰ ਤਾਜ਼ਾ ਸੂਆ।
ਤੇ ਹਜੇ ਮੈਲੇ ਮੂਲੇ ਤੋਂ ਚੱਲਣਾ ਕਰਮ ਵਾਲੀ ਨੇ, ਕੋਈ ਵੀ ਚੰਗੀ ਸੇਵਾ ਕਰ ਲੂਗਾ ਤੇ ਹਮੇਸ਼ਾ, ਕਿਉਂਕਿ ਦੁੱਧ ਸੇਵਾ ਦਾ, ਪਤਾ ਨਹੀਂ ਕੋਈ ਕਿੰਨੀ ਸੇਵਾ ਕਰਕੇ ਕਿਲੋ ਖੰਡ ਵਧਾ ਲੇ, ਠੀਕ ਹੈ ਜੀ। ਤੇ ਫਿਲਹਾਲ ਜਿਹੜਾ ਮੌਕੇ ਤੇ ਚੋਲੋਗੇ ਉਹ ਤੁਹਾਨੂੰ ਦੱਸ ਹੀ ਦਿੱਤਾ।
ਮੈਂ ਸੰਧੂ ਸਾਹਿਬ ਜੇ ਕੋਈ ਵੀਰ ਭਰਾ ਆਉਂਦਾ ਨੇ ਮੰਗਾਉਂਦਾ, ਉਸ ਚੀਜ਼ ਦਾ ਵੀ ਆਪਾਂ ਨੂੰ ਕੋਈ ਧੜਕੂ ਨਹੀਂਗਾ।
ਹੂੰ
ਅੱਜ ਤੋਂ ਦੋ ਤਿੰਨ ਦਿਨ ਆਪਾਂ ਪਹਿਲਾਂ ਤੁਹਾਡੇ ਚੈਨਲ ਤੇ ਵੀਡੀਓ ਪਾਈ ਆ, ਉਹ ਤੁਹਾਡੇ ਏਰੀਏ 'ਚ ਇੱਦਾਂ ਮੰਗਾਈ ਜਗਰਾਵਾਂ ਦੇ ਵੀਰਾਂ ਨੇ ਮੱਝ ਆਪਣੇ ਤੋਂ, ਉਹਨਾਂ ਨੇ ਪੈਸੇ ਸਾਰੇ ਪਾਤੇ ਆ।
ਹਾਂ ਹਾਂਜੀ ਹਾਂ
ਆਪਣਾ ਗੱਡੀ ਵਾਲਾ ਗਿਆ, ਉਹਨਾਂ ਨੂੰ ਮੈਂ ਵੀਰ ਪਹਿਲਾਂ ਮੱਝ ਲਾ ਕੇ ਚੋਲੋ, ਜੇ ਤੁਹਾਨੂੰ ਚੰਗੀ ਲੱਗੇ ਰੱਖ ਲਿਓ, ਨਹੀਂ ਤੇ ਫਿਰ ਚੜਾ ਦਿਓ।
ਹਾਂ
ਉਹਨਾਂ ਚੋ ਕੇ ਤਸੱਲੀ ਕਰਕੇ ਕਹਿੰਦੇ ਵੀ ਠੀਕ ਹੈ, ਜੋ ਦੱਸਿਆ ਉਹ ਨਿਕਲਿਆ।
ਅੱਛਾ। ਹੂੰ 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 ਆਨਲਾਈਨ ਦਾ ਮਤਲਬ ਹੀ ਇਹੋ ਜਿਹੇ ਵੀ ਦੋ ਜੋ ਦੱਸ ਰਹੇ ਆ ਉਹ ਨਿਕਲਣਾ ਵੀ ਚਾਹੀਦਾ ਅੱਗੇ, ਹਨਾ?
ਹਾਂਜੀ, ਮੈਂ ਕਿਹਾ ਸੰਧੂ ਸਾਹਿਬ ਜੋ ਦੱਸਾਂਗੇ ਉਹ ਨਿਕਲੂਗਾ, ਕੋਈ ਉਨੀ ਇੱਕੀ ਨਹੀਂ ਨਿਕਲਦੀ।
ਉਹਦੇ ਵਿੱਚ ਤਾਂ ਉੱਨੀ ਇੱਕੀ ਦੀ ਕੋਈ ਵਜ੍ਹਾ ਹੈ ਹੀ ਨਹੀਂ ਗੀ। ਲਓ ਵੀ ਭਰਾਵੋ, ਇਹ ਟੋਟਲ ਚਾਰ ਪਸ਼ੂ ਵਿਕਾਊ ਅੱਜ ਗੁਰਲਾਲ ਹੁਣਾਂ ਦੇ ਕੋਲ।
ਸੰਧੂ ਸਾਹਿਬ ਚੀਜ਼ ਵੀ ਉਹ ਨਿਕਲੂਗੀ ਤੇ ਮੁੱਲ ਵੀ ਜਾਇਜ਼ ਨਿਕਲਣਗੇ।
ਆ
ਇਹ ਨਹੀਂ ਵੀ ਜੇ ਚੀਜ਼ ਚੰਗੀ ਨਿਕਲੂ ਤਾਂ ਮੁੱਲ ਵੀ ਚੰਗਾ ਕਰ ਦਾਂਗੇ, ਮੁੱਲ ਜਾਇਜ਼ ਹੀ ਰੱਖਣਾ ਹੈ।
ਹੂੰ ਬਿਲਕੁਲ।
ਹੁਣ ਇਹੋ ਜਿਹੀ ਮੈਂ ਤਿਆਰ ਹੋਈ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ, ਇੱਕ ਚਾਲੀ ਇੱਕ ਪੈਂਤੀ ਤੋਂ ਘੱਟ ਕੋਈ ਗੱਲ ਨਹੀਂ ਕਰਦਾ।
ਹੂੰ ਲਓ ਜੀ।
ਤੇ ਅੱਧ 'ਚ ਆਪਾਂ ਦੇਣ ਡਏ ਸੱਤਰ ਹਜ਼ਾਰ 'ਚ, ਤੇ ਕਰਮਾਂ ਵਾਲੀ ਥੱਲੇ ਨੌ ਕਿਲੋ ਦੁੱਧ ਆ, ਤੇ ਕੋਈ ਚਾਰ ਮਹੀਨੇ ਅਜੇ ਇਹਨੇ ਮਿਲਣਾ ਹੈ, ਤਿੰਨ ਚਾਰ ਮਹੀਨੇ ਆਪ ਛੱਡਣੀ ਪਊਗੀ ਮਰਜ਼ੀ ਨਾਲ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਭਾਅ ਪੜਤੇ ਦੇ ਵਿੱਚ ਪਸ਼ੂ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਵੀਰ ਦੇ ਰਿਹਾ ਅੱਜ। ਚਾਰੇ ਮੱਝਾਂ ਨੇ, ਠੀਕ ਆ ਜੀ, ਚਾਰੇ ਮੱਝਾਂ ਦਾ ਰੇਟ ਤੁਹਾਨੂੰ ਦੱਸ ਦਿੱਤਾ, ਦੁੱਧ ਮਿਲਕ ਰਿਕਾਰਡ ਕੀ ਆ ਜਾਂ ਕਿੰਨੇ ਬੌਲੇ ਤੇ ਚੱਲ ਰਿਹਾ ਪਸ਼ੂ, ਉਹ ਪੂਰੀ ਜਾਣਕਾਰੀ ਮਿਲ ਗਈ ਆ, ਠੀਕ ਹੈ। ਨਾਲ ਪ੍ਰੋਪਰ ਬੱਚੇ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ। ਅੱਛਾ ਗੁਰਲਾਲ, ਇੱਕ ਨੰਬਰ ਆਪਣੇ ਬੋਲ ਦਈਏ ਵੀਰ।
ਨੰਬਰ ਸੰਧੂ ਸਾਹਿਬ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ,
ਹਾਂਜੀ, ਇਸ ਨੰਬਰ ਤੇ ਕੋਈ ਭਰਾ ਆਪਣੇ ਨਾਲ ਕਨੈਕਟ ਕਰ ਸਕਦਾ।
ਠੀਕ ਆ ਜੀ। ਲਓ ਵੀ ਦੋਸਤੋ, ਇਹ ਮਾਲ ਅੱਜ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰੋਂ। ਫਿਲਹਾਲ ਆਉਂਦੇ ਰਹਿੰਦੇ ਆ ਪਸ਼ੂ ਨਵੇਂ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ, ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ।
ਮੈਂ ਸੰਧੂ ਸਾਹਿਬ ਅੱਜ ਆਪਣੇ ਕੋਲ ਸਾਰੀਆਂ ਮੱਝਾਂ ਘਰ ਰੱਖਣ ਲਈ ਡੇਅਰੀ ਦੇ ਮਤਲਬ ਦੀਆਂ ਦੁੱਧ ਵਾਲੀਆਂ ਐ। ਹੁਣ ਮੰਨ ਲਓ ਇਹਨਾਂ ਦਾ ਪੈਂਹਠ ਪੈਂਹਠ ਹਜ਼ਾਰ ਰੁਪਈਆ ਆਪਾਂ ਮੰਗਿਆ, ਸਾਰਾ ਸੂਆ ਪੀ ਕੇ ਪੰਜਾਹ ਪੰਜਾਹ ਹਜ਼ਾਰ ਦੀ ਮੱਝ ਵਿਕ ਜਾਂਦੀ ਹੈ।
ਹੂੰ ਵਾਹ, ਨਾਲ ਗੱਭਣ ਠਹਿਰ ਗਈ ਫਿਰ ਤੋਕੜ ਗੱਭਣ ਹੋ ਜਾਂਦੀ।
ਹਾਂਜੀ ਸੰਧੂ ਸਾਹਿਬ ਵਿਕਦੀਆਂ, ਡੇਅਰੀਆਂ ਵਾਲੇ ਆਪਣੇ ਤੋਂ ਇਸ ਤਰ੍ਹਾਂ ਹੀ ਮੱਝਾਂ ਖੜਦੇ ਰਹੇ ਆ। ਮੰਨ ਲਓ ਹੁਣ ਵੀ ਕਈ ਭਰਾ ਜਿਹੜੇ ਜੁੜੇ ਆ ਉਹ ਲੈਂਦੇ ਆ, ਇਸ ਤਰ੍ਹਾਂ ਹੀ ਮੈਂ ਪੰਜਾਹ ਪਚਵੰਜਾ ਹਜ਼ਾਰ ਦੀ ਫਿਰ ਵੇਚ ਦਿੰਦੇ ਉਹ, ਸੂਆ ਲਾਏ ਦਾ ਇੱਕ ਮਗਰ ਇਹਦੇ ਕੱਟੀ ਆ ਕਿ ਜਾਂ ਫਲ ਵੀ ਬਚ ਜਾਣਾ।
ਹੂੰ ਸਹੀ ਆ, ਬਿਲਕੁਲ। ਹੂੰ ਵੀ ਹਰ ਪਾਸੇ ਬੈਨੀਫਿਟ ਹੀ ਆ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਜਿਹੜਾ ਸੱਠ ਪੈਂਹਠ ਹਜ਼ਾਰ ਵਾਲਾ ਰੇਟ ਆ ਬੜਾ ਜ਼ਿਆਦਾ ਘੱਟ ਮਿਲਦਾ ਹੈ।
ਹੂੰ
ਅਸੀਂ ਵੀ ਹੁਣ ਬਾਹਰ ਪਸ਼ੂਆਂ ਨੂੰ ਜਾਂਦੇ ਹਾਂ, ਖਰੀਦਦੇ ਹਾਂ ਰੋਜ਼, ਮੁੱਲ ਵੇਖਦੇ ਹਾਂ, ਨਹੀਂ ਕੋਈ ਕਰਦਾ ਨੇੜੇ।
ਹੂੰ
ਜੇ ਆਪਾਂ ਨੂੰ ਨੇੜੇ ਮਿਲਦੀਆਂ ਆਪਾਂ ਨੇੜੇ ਦੇ ਦੇਣੀਆਂ, ਜੇ ਉੱਚੀਆਂ ਮਿਲੀਆਂ ਉੱਚੀਆਂ ਦੇ ਦੇਣੀਆਂ।
ਹੂੰ ਬਿਲ
ਘਾਟਾ ਤੁਸੀਂ ਸਿਆਣੇ ਕਿਸੇ ਨੇ ਪਾ ਕੇ ਨਹੀਂ ਦੇਣੀਆਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਨਾਂ ਵੀ ਜੇ ਆਪ ਪਰਤੇ ਨਾਲ ਡੰਗਰ ਲਿਆ ਹੋਊ ਗਾਂ ਅਗਲਾ ਇਹਨੇ ਜੇ ਜਾ ਕੇ ਵੇਚਣਾ ਉਹਦੇ ਕੋਈ ਦੋ ਪੈਸੇ ਕਮਾਈ ਦੇ ਜੂਗਾ।
ਹੂੰ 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 ਹੂੰ
ਹਾਂਜੀ, ਹੁਣ ਉਹ ਜਿਹੜੀ ਆਪਾਂ ਝੋਟੀ ਦਾ ਨੱਬੇ ਹਜ਼ਾਰ ਰੁਪਈਆ ਮੁੱਲ ਪਾਇਆ, ਪਤਾ ਨਹੀਂ ਕਿੰਨੇ ਵਪਾਰੀ ਵੀਰਾਂ ਦੇ ਫੋਨ ਆਏ ਆ।
ਹੂੰ ਹੂੰ ਹੂੰ
ਪਹਿਲੇ ਫੋਨ ਤੇ ਨੱਬੇ ਹਜ਼ਾਰ ਦੀ ਵਪਾਰੀ ਲੈ ਗਏ ਉਹ।
ਬਿਲਕੁਲ ਬਿਲਕੁਲ। ਅਗਲਾ ਰੋਟੀ ਪਾਣੀ ਦਿੰਦੀ, ਅਗਲਾ ਫਿਰ ਫੋਨ ਕਰਦਾ ਜੀ।
ਹਾਂ, ਮੈਂ ਨਾ ਸੰਧੂ ਸਾਹਿਬ ਰੋਟੀ ਪਾਣੀ ਆਪਣਾ ਡੰਗਰ ਅਗਲੇ ਨੂੰ ਦਊ ਜਾ ਕੇ, ਫੇਰ ਹੀ ਗਾਂ ਆਊ ਕੋਈ।
ਹੂੰ ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਨੇ, ਠੀਕ ਆ ਜੀ, ਇਹ ਪੂਰੀ ਜਾਣਕਾਰੀ ਸੀਗੀ ਵੀਰ ਗੁਰਲਾਲ ਸਿੰਘ ਦੇ ਘਰੋਂ ਜਿਹੜੇ ਆਪਾਂ ਤੁਹਾਨੂੰ ਅੱਜ ਪਸ਼ੂ ਦਿਖਾਏ ਆ।
ਹਾਂਜੀ,
ਤੇ ਬਾਕੀ ਜਿੰਨੇ ਵੀਰ ਵੀਡੀਓ ਦੇਖਦੇ ਆ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਫੁੱਲ ਵੀਡੀਓ ਵਾਚ ਕਰਦੇ ਹੋ ਤੁਸੀਂ, ਠੀਕ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਸਪੋਰਟ ਕਰਦੇ ਹੋ ਚੈਨਲ ਨੂੰ, ਸੋ ਮਿਹਰਬਾਨੀ ਤੁਹਾਡੇ ਸਾਰੇ ਵੀਰਾਂ ਦੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।